ਸਤਿ ਸ਼੍ਰੀ ਅਕਾਲ, Kalyan TV ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਲੋਕ ਜਿੱਥੇ ਸੀਵਰੇਜ ਦੇ ਪਾਣੀ ਕਾਰਨ ਕਾਫੀ ਪਰੇਸ਼ਾਨ ਨੇ। ਦਰਅਸਲ ਇੱਥੇ ਅਮਰਪੁਰਾ ਬਸਤੀ ਦੇ ਵਿੱਚ ਸੀਵਰੇਜ਼ ਦਾ ਪਾਣੀ ਗਲੀਆਂ ਦੇ ਵਿੱਚ ਖੜਾ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਲੋਕਾਂ ਦੇ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਦਰਅਸਲ ਇੱਥੇ ਲੋਕਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਲੋਕ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ, ਪਾਣੀ ਦੀ ਨਿਕਾਸੀ ਜਿਹੜੀ ਹੈ ਉਹ ਨਹੀਂ ਹੋ ਰਹੀ। ਹਾਲਾਂਕਿ ਵੋਟਾਂ ਦੇ ਦਰਮਿਆਨ ਇੱਥੇ ਲੀਡਰਾਂ ਦੇ ਵੱਲੋਂ ਪਹੁੰਚ ਕੇ ਮਸ਼ੀਨ ਲਵਾ ਕੇ ਉਸ ਵੇਲੇ ਪਾਣੀ ਦੀ ਨਿਕਾਸੀ ਤਾਂ ਕਰਵਾ ਦਿੱਤੀ ਗਈ ਹੈ, ਪਰ ਹੁਣ ਫਿਰ ਤੋਂ ਪਾਣੀ ਭਰਨਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਤੇ ਨਾਲ ਲੋਕਾਂ ਦਾ ਕਹਿਣਾ ਹੈ ਕਿ ਹੁਣ ਤਾਂ ਪੀਣ ਵਾਲੇ ਪਾਣੀ ਦੇ ਵਿੱਚ, ਯਾਨੀ ਕਿ ਟੂਟੀਆਂ ਦੇ ਵਿੱਚ ਵੀ ਗੰਦਾ ਸੀਵਰੇਜ ਦਾ ਪਾਣੀ ਆ ਰਿਹਾ, ਜਿਸ ਦੇ ਚੱਲਦਿਆਂ ਬਿਮਾਰੀਆਂ ਫੈਲਣ ਦਾ ਵੀ ਹੁਣ ਖਤਰਾ ਬਣਿਆ ਹੋਇਆ। ਉਧਰ ਗਲੀਆਂ ਦੇ ਵਿੱਚ ਖੜਿਆ ਪਾਣੀ ਨਿਤ ਦਿਨ ਹਾਦਸਿਆਂ ਨੂੰ ਵੀ ਸੱਦਾ ਦੇ ਰਿਹਾ ਤੇ ਇਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ। ਤਾਂ ਮੁਹੱਲਾ ਵਾਸੀਆਂ ਨੇ ਇਕੱਠੇ ਹੋ ਕੇ ਮੀਡੀਆ ਦੇ ਰੂਬਰੂ ਹੁੰਦਿਆਂ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇੱਥੇ ਜਲਦ ਤੋਂ ਜਲਦ ਕਾਰਵਾਈ ਕਰਨ ਦੀ ਅਪੀਲ ਕੀਤੀ ਹੈ।
15 ਦਿਨਾਂ ਤੋਂ ਲਗਾਤਾਰ ਐਪਲੀਕੇਸ਼ਨਾਂ ਪਾ ਰਹੇ ਹਾਂ ਕਾਰਪੋਰੇਸ਼ਨ ਨੂੰ ਔਰ ਪ੍ਰੋਪਰ ਕਹਿ ਰਹੇ ਹਾਂ, ਸਾਡੇ ਕੋਲੇ ਰਿਕਾਰਡਸ ਹੈਗਾ, ਸਾਡੇ ਲੈਟਰ ਲਿਖੇ ਹੋਏ ਆ ਜਿਹੜੇ ਵੀ ਸਾਡਾ ਇਹਦਾ ਹੱਲ ਕਰੋ, ਕਿਉਂਕਿ ਪਿਛਲੇ 15 ਦਿਨਾਂ ਤੋਂ ਵੀ ਜ਼ਿਆਦਾ ਟਾਈਮ ਹੋ ਗਿਆ।
ਡੇਢ ਮਹੀਨਾ ਹੋ ਗਿਆ।
ਇੱਥੇ ਤਕਰੀਬਨ ਪਾਈਪ ਟੁੱਟੀ ਹੋਈ ਹੈਗੀ ਆ। ਉਹ ਪਾਈਪ ਦੀ ਜਗ੍ਹਾ ਇਹਨਾਂ ਨੇ ਕੀ ਕੀਤਾ, ਕੁਝ 2-3 ਦਿਨ ਪਹਿਲਾਂ ਵੋਟਾਂ ਬਾਟਾਂ ਦੇ ਲਾਲਚ ਉਹ ਇੱਥੇ ਆ ਪੰਪ ਜਿਹਾ ਲਾ ਗਏ, ਉਹ ਪਾਣੀ ਜਿਹਾ ਕੱਢਤਾ ਕਰਾ ਖਾਲੀ ਹੋ ਗਿਆ, ਪਰ ਹੱਲ ਬਿਲਕੁਲ ਜ਼ੀਰੋ ਆ। ਕਹਿਣ ਦਾ ਮਤਲਬ ਬਿਲਕੁਲ ਸੁਣਵਾਈ ਨਹੀਂ ਹੋ ਰਹੀ ਮਹੱਲੇ ਦੀ। ਇਹ ਸਾਡਾ ਜਿਹੜਾ ਸਾਰਾ ਧਰਨਾ, ਇਹ ਸਾਂਝੇ ਮਹੱਲੇ ਵੱਲੋਂ ਧਰਨਾ ਗਾ ਸਾਡਾ, ਇਹ ਕਿਸੇ ਪਾਰਟੀ ਦੇ ਖਿਲਾਫ ਧਰਨਾ ਨਹੀਂ ਹੈਗਾ, ਪਰ ਇਹ ਪ੍ਰਸ਼ਾਸਨ ਦੇ ਖਿਲਾਫ ਸਾਡਾ ਧਰਨਾ ਹੈਗਾ। ਤਾਂ ਇੱਕੋ ਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਇੱਥੇ ਇੰਨੀ ਗਰਮੀ ਦੇ ਵਿੱਚ ਜਿਹੜਾ ਪਾਣੀ ਟੂਟੀਆਂ ਦਾ ਆਂਦਾ ਸੀ, ਕਿਉਂਕਿ ਕਾਰਪੋਰੇਸ਼ਨ ਨੇ ਇਸ ਸਾਲ ਮੈਨੂੰ ਲੱਗਦਾ ਠੇਕਾ ਵੀ ਨਹੀਂ ਕਰਿਆ ਪਾਣੀ ਵਾਲੇ ਟੈਂਕਰਾਂ ਦਾ, ਤੇ ਜਿਹੜਾ ਪਾਣੀ ਸਾਡੇ ਕੋਲੇ ਉਰੇ ਆਂਦਾ ਸੀਗਾ ਟੂਟੀਆਂ ਦੇ ਵਿੱਚ, ਉਹ ਵੀ ਮਿਕਸ ਹੋ ਚੁੱਕਾ ਸੀਵਰ ਦਾ, ਤੇ ਇਸ ਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਫੈਲ ਚੁੱਕੀਆਂ ਨੇ। ਏਰੀਏ ਦਾ ਬੁਰਾ ਹਾਲ ਆ, ਉਹ ਪਾਣੀ ਅਸੀਂ ਪੀ ਵੀ ਨਹੀਂ ਸਕਦੇ, ਬੱਚਿਆਂ ਨੂੰ ਗਰਮੀਆਂ 'ਚ ਵੈਸੇ ਹੀ ਪ੍ਰੋਬਲਮ ਹੈਗੀ ਹੈ। ਇਹੀ ਬੇਨਤੀ ਕਰੂੰਗਾ ਸੰਬੰਧਿਤ ਸਰਕਾਰ ਨੂੰ ਵੀ ਉਹ ਜਿੰਨਾ ਜਲਦੀ ਹੋ ਸਕੇ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਨੂੰ ਆਪਦੇ ਅੰਡਰ ਲੈ ਕੇ।
ਕੀ ਕਾਰਨ ਮੰਨਦੇ ਹੋ ਵੀ ਕੌਂਸਲਰ ਜ਼ਿੰਮੇਵਾਰ ਬੰਦੇ ਹੋ ਤੁਹਾਡੇ?
ਕਾਰਨ ਜ਼ਿੰਮੇਵਾਰੀ ਇਹ ਹੈ ਜੀ ਵੀ ਜਿਹੜੀ ਕਾਰਪੋਰੇਸ਼ਨ ਆ ਉਹ ਕਾਂਗਰਸ ਦੇ ਹੱਥ ਆ, ਉਹਨਾਂ ਨੇ ਉਹਨੂੰ ਲਮਕਾ ਦਿੱਤਾ। ਕੁਛ ਤਾਂ ਕੋਰਟ 'ਚ ਚਲੀ ਗਈ ਤੇ ਕੋਈ ਮੇਅਰ ਬੈਠਾ ਨਹੀਂ, ਕੋਈ ਟੈਂਡਰ ਨਹੀਂ ਹੋ ਰਹੇ, ਕੋਈ ਕੰਮ ਹੋ ਹੀ ਨਹੀਂ ਰਿਹਾ। ਅਫਸਰ ਆਪੋ ਧਾਪ ਹੋ ਚੁੱਕਿਆ, ਅਫਸਰ ਕਿਸੇ ਦੀ ਕੋਈ ਸੁਣਵਾਈ ਨਹੀਂ ਕਰਦੀ।
ਹੁਣ ਜਿਵੇਂ ਡੇਢ ਮਹੀਨਾ ਹੋ ਗਿਆ, ਜੇ ਫਿਰ ਵੀ ਅੱਗੇ ਤੋਂ ਕੰਮ ਨਹੀਂ ਹੁੰਦਾ?
ਅੱਗੇ ਤੋਂ ਨਹੀਂ ਹੁੰਦਾ, ਅਸੀਂ 2 ਦਿਨ ਹੋਰ ਵੇਟ ਕਰਾਂਗੇ, ਵਰਨਾ ਮੈਂ ਅੱਜ ਕਲੀਅਰ ਕਰ ਰਿਹਾ ਵੀ ਅਸੀਂ ਸਾਰੇ ਮਹੱਲੇ ਵਾਰਡ ਨੰਬਰ 19 ਤੇ 20 ਦੇ ਵਸਨੀਕ, ਮੇਰੇ ਜਿੰਨੇ ਭਰਾ ਖੜੇ ਆ, ਅਸੀਂ ਕਾਰਪੋਰੇਸ਼ਨ ਦੇ ਗੇਟ ਦਾ ਘਿਰਾਓ ਕਰਾਂਗੇ ਸਵੇਰੇ ਮਾਰਨਿੰਗ ਟਾਈਮ। ਅਸੀਂ ਅਫਸਰਾਂ ਨੂੰ ਅੰਦਰ ਨਹੀਂ ਵੜਨ ਦੇਵਾਂਗੇ।
ਲੱਗਦਾ ਨਹੀਂ ਵੀ ਜਿਹੜੇ ਇਲੈਕਸ਼ਨ ਸੀਗੇ, ਇਲੈਕਸ਼ਨਾਂ ਤੋਂ ਪਹਿਲਾਂ ਜੇ ਕੀਤਾ ਜਾਂਦਾ
ਲੱਗਦਾ ਸੀਗਾ, ਇਹ ਬਿਲਕੁਲ ਹੋਣਾ ਚਾਹੀਦਾ ਸੀ ਇਲੈਕਸ਼ਨ ਤੋਂ ਪਹਿਲਾਂ। ਇਹ ਕੁਝ ਸਾਡੀਆਂ ਖੁਦ ਦੀਆਂ ਵੀ ਗਲਤੀਆਂ ਹੈਗੀਆਂ, ਕਿਉਂਕਿ ਅਸੀਂ ਖੁਦ ਇਲੈਕਸ਼ਨਾਂ ਦੇ ਵਿੱਚ ਉਲਝੇ ਹੋਏ ਸੀਗੇ, VOTING ਤੁਹਾਨੂੰ ਪਤਾ ਹੀ ਆ। ਮੈਂ ਇਸ ਚੀਜ਼ ਨੂੰ ਮਹਿਸੂਸ ਕਰਦਾ ਵੀ ਇਹ ਚੀਜ਼ ਸਾਨੂੰ ਪਹਿਲਾਂ ਕਰਨੀ ਚਾਹੀਦੀ ਸੀ। ਵੀ ਮਾਫੀ ਵੀ ਚਾਹੁੰਦਾ ਮੈਂ ਮਹੱਲੇ ਤੋਂ ਵੀ ਜੇ ਪਹਿਲਾਂ ਹੋ ਜਾਂਦੀ ਤਾਂ ਇਹਦਾ ਪ੍ਰਭਾਵ 100 ਗੁਣਾ ਹੋਰ ਵੱਧ ਜਾਣਾ ਸੀਗਾ। ਇਹ ਮੈਂ ਮਾਫੀ ਚਾਹੁੰਦਾ ਹੈਗਾ।
ਜੀ, ਕੀ ਨਾਮ ਹੈ ਬਾਈ ਜੀ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਪ੍ਰਦਰਸ਼ਨ ਕਰ ਰਹੇ ਹੋ?
ਬਾਈ ਜੀ, ਮੇਰਾ ਨਾਮ ਕੁਲਵੰਤ ਰਾਜੀ ਹੈ ਜੀ। ਮੈਂ ਅਮਰਪੁਰਾ ਬਸਤੀ ਗਲੀ ਨੰਬਰ 3 ਦਾ ਵਸਨੀਕ ਹਾਂ। ਅਸੀਂ ਇੱਕ ਆਮ ਸਧਾਰਨ ਲੋਕ ਹਾਂਗੇ। ਸਾਡੀ ਇੱਕੋ ਇੱਕ ਮੰਗ ਹੈ, ਅਸੀਂ ਉਰੇ ਲਗਭਗ 6 ਮਹੀਨਿਆਂ ਬਾਅਦ ਇਹ ਦਿੱਕਤ ਆਉਂਦੀ ਹੈ ਜੋ ਸੀਵਰੇਜ ਦਾ ਪਾਣੀ ਹੈ। ਇਹ ਪਾਣੀ ਸਾਡੇ ਵਾਟਰ ਵਰਕਸ ਦੇ ਪਾਣੀ ਦੇ ਵਿੱਚ ਵੀ ਮਿਕਸ ਹੁੰਦਾ ਹੈ। ਜਿਹੜੇ ਵੀ ਲੀਡਰ ਉਰੇ ਵੋਟਾਂ ਮੰਗਣ ਆਉਂਦੇ ਨੇ, ਅਸੀਂ ਉਹ ਹੁਣ ਅਸੀਂ ਧਰਨਾ ਲਗਾ ਰਹੇ ਹਾਂ। ਜੇ ਸਾਡਾ ਕੋਈ ਪੱਕਾ ਹੱਲ ਨਾ ਹੋਇਆ, ਅਸੀਂ ਉਹ ਲੀਡਰ ਆਣਗੇ, ਅਸੀਂ ਉਹਨਾਂ ਨੂੰ ਇੱਕ ਇੱਕ ਗਲਾਸ ਆਪਦੇ ਘਰੋਂ ਪਾਣੀ ਦਾ ਪਿਆਵਾਂਗੇ। ਜਿਹੜੇ ਪਾਣੀ ਅਸੀਂ, ਸਾਡੇ ਬੱਚੇ, ਸਾਡੇ ਪਰਿਵਾਰ, ਡੇਢ ਮਹੀਨੇ ਛੱਡੋ ਜੀ, ਹਰ 6 ਮਹੀਨੇ ਬਾਅਦ ਇਹ ਦਿੱਕਤ ਆ, ਅਸੀਂ ਉਹ ਪਾਣੀ ਪੀਣ ਨੂੰ ਮਜਬੂਰ ਆ। ਸਾਡੇ ਬੱਚੇ ਬਿਮਾਰ ਹੋ ਰਹੇ ਨੇ। ਸਾਡਾ ਕਿਸੇ ਸਰਕਾਰ ਨਾਲ ਕੋਈ ਵਿਰੋਧ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਇਸ ਦਾ ਜੋ ਵੀ ਪ੍ਰੋਪਰ ਹੱਲ ਹੈ, ਚਾਹੇ ਸੜਕ ਪੱਟੀ ਜਾਵੇ, ਉਹ ਪੱਟ ਕੇ ਤੁਸੀਂ ਦੇਖੋ ਵੀ ਪਾਣੀ ਮਿਕਸ ਕਿੱਥੋਂ ਹੋ ਰਿਹਾ। ਸਾਡਾ ਇੱਕ ਸੋਲੂਸ਼ਨ ਕਰੋ। ਆਹ ਸੀਵਰੇਜ ਦਾ ਤੁਸੀਂ ਹਾਲ ਦੇਖ ਹੀ ਲਿਆ, ਸੀਵਰੇਜ ਦਾ ਪਾਣੀ ਇੱਥੇ ਖੜਨਾ ਮੁਸ਼ਕਲ ਹੋ ਰਿਹਾ, ਇੱਥੇ ਸਮੈਲ ਆ ਰਹੀ ਹੈ, ਕਈ ਦਿਨਾਂ ਤੋਂ ਮੱਛਰ ਪੈਦਾ ਹੋ ਰਹੇ ਨੇ, ਬਿਮਾਰੀ ਹੈ, ਪਹਿਲੇ ਗਰਮੀ ਦੇ ਨਾਲ ਬਿਮਾਰੀਆਂ ਹੋ ਰਹੀਆਂ, ਉੱਤੋਂ ਆਹ ਸੀਵਰੇਜ ਦਾ ਪਾਣੀ। ਅਸੀਂ ਹਰ 6 ਮਹੀਨੇ ਬਾਅਦ ਇਸ ਮੁਸੀਬਤ ਨੂੰ ਝੱਲਦੇ ਹਾਂ। ਅਸੀਂ ਹੁਣ ਇਕੱਠੇ ਹੋਏ ਹਾਂ ਤਾਂ ਅਸੀਂ ਚਾਹੁੰਦੇ ਹਾਂ ਵੀ ਇਹ ਹੱਲ ਇਹਦਾ ਪ੍ਰੋਪਰ ਹੱਲ ਹੋਵੇ, ਵੀ ਇਹ ਨਹੀਂ ਵੀ ਅਸੀਂ 6 ਮਹੀਨੇ ਬਾਅਦ ਫਿਰ ਧਰਨਾ ਲਾਈਏ। ਇਹ 6 ਮਹੀਨੇ ਬਾਅਦ ਦਿੱਕਤ ਆਉਂਦੀ ਹੈ, ਪੀਣ ਵਾਲੇ ਪਾਣੀ ਦੇ ਵਿੱਚ ਮਿਕਸ ਹੁੰਦਾ ਹੈ। ਸਾਡਾ ਪਰਿਵਾਰ, ਸਾਡੇ ਬੱਚੇ, ਸਾਡਾ ਸਾਰਾ ਸਾਰਾ ਮਹੱਲਾ ਸਾਡਾ ਪਰਿਵਾਰ ਹੈ, ਸਾਰਾ ਪਰਿਵਾਰ ਸਾਡਾ ਬਿਮਾਰ ਹੋ ਰਿਹਾ ਹੈ। ਇਸ ਚੀਜ਼ ਦਾ ਪ੍ਰੋਪਰ ਹੱਲ ਕਰੋ, ਨਹੀਂ ਅਸੀਂ ਕੋਈ ਇਸ ਤੋਂ ਬਾਅਦ ਕੋਈ ਸੋਲਿਡ ਸੋਲੂਸ਼ਨ ਅਸੀਂ ਹੋਰ ਲੱਭਾਂਗੇ।
ਅੱਗੇ ਮੀਂਹਾਂ ਦਾ ਮੌਸਮ ਆ ਰਿਹਾ ਹੈਗਾ।
ਹਾਂਜੀ।
ਤੇ ਇਹ ਤਾਂ ਉਦੋਂ ਸਮੱਸਿਆ ਹੋਰ ਵਧੇਗੀ।
ਵਧੂਗੀ ਜੀ। ਅਸੀਂ ਸਾਰੇ ਮਹੱਲਾ ਨਿਵਾਸੀਆਂ ਨੂੰ ਵੀ ਇਸ ਗੱਲ ਦੀ ਬੇਨਤੀ ਕਰਦੇ ਹਾਂ ਵੀ ਸਾਡਾ ਖਾਣਾ ਪਾਣੀ ਹੁਣ ਤੋਂ ਇੱਥੇ ਹੀ ਹੋਊਗਾ ਤੇ ਸਾਡਾ ਸਾਥ ਦੇਣ। ਅਸੀਂ ਇੱਥੇ ਬੈਠੇ ਹਾਂ, ਜੇ ਤਾਂ ਇੱਥੇ ਆ ਕੇ ਕੋਈ ਸਾਡਾ ਹੱਲ ਕਰਦੇ, ਸਾਡੇ ਸਾਹਮਣੇ ਉਹ ਪਾਈਪਾਂ ਪੱਟਣ ਜਿੱਥੋਂ ਪਾਣੀ ਮਿਕਸ ਹੁੰਦਾ ਹੈ। ਜੇ ਕੀ ਪ੍ਰੋਬਲਮ ਹੈ, ਦੇਖੋ ਸਾਡਾ ਕੰਮ ਹੈ, ਅਸੀਂ ਵੋਟਾਂ ਪਾਣੀਆਂ ਸੀ, ਅਸੀਂ ਵੋਟਾਂ ਪਾਈਆਂ, ਸਾਰੀਆਂ ਸਰਕਾਰਾਂ ਨੂੰ ਵੋਟਾਂ ਪਾਈਆਂ ਸੀ ਅਸੀਂ ਸਾਰੀਆਂ। 15 ਸਾਲ ਹੋ ਗਏ ਇਹ ਪ੍ਰੋਬਲਮ ਨੂੰ, ਇਸ ਚੀਜ਼ ਦਾ ਕੋਈ ਹੱਲ ਨਹੀਂ ਹੋ ਰਿਹਾ। ਕਿਸੇ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ। ਕੋਈ ਲੀਡਰ ਜੀ, ਸਾਰੇ ਲੀਡਰ ਬਣ ਜਾਂਦੇ ਨੇ, ਉਰੇ ਆ ਕੇ ਪ੍ਰੋਪਰ ਹੱਲ ਕਰਵਾਉਣ ਨੂੰ ਕੋਈ ਤਿਆਰ ਨਹੀਂਗਾ, ਸਾਡੇ ਨਾਲ ਬੈਠਣ ਨੂੰ ਕੋਈ ਤਿਆਰ ਨਹੀਂਗਾ। ਮੌਜੂਦਾ ਸਰਕਾਰਾਂ ਨੇ ਉਹ ਤਿਆਰ ਨਹੀਂ ਹੈਗੀਆਂ। ਅਸੀਂ ਕਿਹਨੂੰ ਪਿੱਟੀਏ, ਕਿਹਦੇ ਆ? ਸਾਡੇ ਬੱਚਿਆਂ ਨੂੰ ਜੇ ਪ੍ਰੋਬਲਮ ਆ ਗਈ, ਬਿਮਾਰ ਹੋ ਗਏ, ਹਸਪਤਾਲਾਂ 'ਚ ਭਰਤੀ ਹੋ ਗਏ। ਆ ਪਿੱਛੇ ਜੇ ਮੈਂ ਤੁਹਾਨੂੰ ਦੱਸ ਦਿੰਦਾ, ਢਿੱਲੋਂ ਬਸਤੀ ਸਾਡਾ ਜਵਾਕ ਆਦੇਸ਼ ਹਸਪੀਟਲ ਦੇ ਵਿੱਚ, ਗਰੀਬ ਪਰਿਵਾਰ ਦਾ ਜਵਾਕ, ਆਹੀ ਪਾਣੀ ਪੀਣ ਦੀ ਮਜਬੂਰੀ ਦੇ ਨਾਲ ਆਦੇਸ਼ ਹਸਪੀਟਲ ਦੇ ਵਿੱਚ, ਮੈਨੂੰ ਲੱਗਦਾ ਅੱਜ ਵੀ ਪਤਾ ਨਹੀਂ ਛੁੱਟੀ ਮਿਲੀ ਹੈ ਕਿ ਨਹੀਂ, 50-60 ਹਜ਼ਾਰ ਦੇ ਥੱਲੇ ਆ ਗਿਆ। ਜਿਹਦਾ ਬੱਚੇ ਦਾ ਬਾਪ ਦਿਹਾੜੀ ਕਰਦਾ ਹੈ, ਉਹ 50-60 ਹਜ਼ਾਰ ਕਿੱਥੋਂ ਲਿਆਊਗਾ?
ਲੱਗਦਾ ਨਹੀਂ ਵੀ ਵੋਟਾਂ ਸਿਰ ਤੇ ਆ, ਹੁਣ ਤੁਸੀਂ ਵੋਟਾਂ ਤੋਂ ਬਾਅਦ ਵਿਰੋਧ ਕਰ ਰਹੇ ਹੋ, ਪਹਿਲਾਂ ਜ਼ਿਆਦਾ ਪ੍ਰਭਾਵ ਪੈਣਾ?
ਸਰ, ਸਾਡੀ ਗਲਤੀ ਲਾ ਲਓ, ਚਾਹੇ ਸਾਡੇ ਮਹੱਲੇ ਦੇ ਵਿੱਚ ਸਾਨੂੰ ਪਤਾ ਇਸ ਗੱਲ ਦਾ, ਇਕੱਠੇ ਹੋਣ ਦੇ ਵਿੱਚ ਸਮਾਂ ਲਗਾਉਂਦੇ ਨੇਗੇ। ਸਾਨੂੰ ਪਤਾ ਇਸ ਗੱਲ ਦਾ, ਸਾਡੀਆਂ ਵੀ ਗਲਤੀਆਂ ਹੈਗੀਆਂ ਨੇ, ਇਕੱਲੀ ਇਹ ਨਹੀਂ, ਸਾਡੀਆਂ ਗਲਤੀਆਂ ਨੇ। ਜੇ ਅਸੀਂ ਪਹਿਲਾਂ ਕਿਤੇ ਆਵਾਜ਼ ਉਠਾਈ ਹੁੰਦੀ, ਡੇਢ ਮਹੀਨਾ ਹੋ ਗਿਆ ਇਸ ਮੁਸੀਬਤ ਨੂੰ ਸਾਡੇ ਸਿਰ ਤੇ ਪਈ ਹੋਈ ਨੂੰ, ਹਰ 6 ਮਹੀਨੇ ਬਾਅਦ ਇਹ ਮੁਸੀਬਤ ਸਾਡੇ ਸਿਰ ਤੇ ਪੈ ਜਾਂਦੀ ਹੈ। ਇਸ ਚੀਜ਼ ਦਾ ਕੋਈ ਨਹੀਂ ਜੀ ਸਰ, ਦੇਰ ਸਹੀ ਦਰੁਸਤ ਸਹੀ।
ਅਗਲਾ ਸੰਘਰਸ਼ ਕੀ ਹੈ?
ਅਗਲਾ ਸੰਘਰਸ਼ ਸਾਡਾ ਇਹ ਹੈ ਸਰ, ਅਸੀਂ 2 ਦਿਨਾਂ ਦਾ ਸਮਾਂ ਦਿੰਦੇ ਹਾਂ, ਸਰਕਾਰਾਂ ਆ ਜਾਣ, ਕਮੇਟੀ ਆਵੇ, ਨਗਰ ਨਿਗਮ ਆਵੇ, ਕੋਈ ਵੀ ਆਵੇ, ਸਾਡਾ ਹੱਲ ਕਰਵਾਉਂਦਾ ਤਾਂ ਠੀਕ ਆ, ਉਸ ਤੋਂ ਬਾਅਦ ਤਿੱਖਾ ਸੰਘਰਸ਼ ਹੋਊਗਾ ਜੀ। ਇਹ ਜ਼ੁਬਾਨ ਹੈ ਜੀ, ਫਿਰ ਮੈਨੂੰ ਚਾਹੇ ਭੁੱਖ ਹੜਤਾਲ ਤੇ ਕਿਉਂ ਨਾ ਬਹਿਣਾ ਪਵੇ।